ਹੋਂਦ ਦੀ ਲੜਾਈ ਲੜ ਰਹੀ ਆ, ਉਸ ਹੋਂਦ ਦਾ ਪ੍ਰਗਟਾਵਾ ਕਰਕੇ ਜੋ ਕੌਮ ਨੇ ਆਪਦਾ ਇੱਕ ਦਬਦਬਾ ਦਿਖਾਇਆ, ਸੋ ਉਸੇ ਲਈ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਪਾਠ ਆਰੰਭੇ ਗਏ ਸੀ ਤੇ ਅੱਜ ਅਰਦਾਸ ਹੋਈ ਆ, ਦੇਗ ਪਰਤੀ ਆ ਜੀ। ਉਸ ਤੋਂ ਬਾਅਦ ਤੇ ਅਸੀਂ ਗੁਰੂ ਸਾਹਿਬ ਨੂੰ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਆ ਤੇ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਸਾਡੀ ਕੌਮ ਰਹੇ, ਸਾਡੇ ਕਿਸਾਨੀ ਸੰਘਰਸ਼ ਅਸੀਂ ਜਿੱਤ ਕੇ ਆਈਏ ਤੇ ਸਾਡੇ ਜੁਗਰਾਜ ਵਰਗੇ ਯੋਧੇ ਇਹੀ ਚੜ੍ਹਦੀ ਕਲਾ ਦਾ ਪ੍ਰਤੀਕ ਸਾਨੂੰ ਹਮੇਸ਼ਾ ਦਿੰਦੇ ਰਹਿਣ, ਤਾਂ ਕਿ ਆਉਣ ਵਾਲੀਆਂ ਨਸਲਾਂ ਵੀ ਇਹਨਾਂ ਗੱਲਾਂ ਤੋਂ ਪ੍ਰੇਰਿਤ ਹੋ ਸਕਣ। ਇਹੀ ਮਕਸਦ। ਦੇਖੋ, ਪਹਿਲੇ ਦਿਨ ਤੋਂ ਹੀ ਅਸੀਂ ਕਲੀਅਰ ਹਾਂ ਵੀ ਇਹ ਤਾਨਾਸ਼ਾਹੀ ਕੰਮ ਕਰ ਰਹੇ ਆ, ਹਨਾ। ਇੱਥੇ ਕੋਈ ਲੋਕਤੰਤਰ ਦਾ ਕੋਈ ਢਾਂਚਾ ਨਹੀਂ ਆ, ਇਹ ਤਾਨਾਸ਼ਾਹ ਬਣੇ ਹੋਏ ਆ। ਅੱਜ ਸਾਲ ਦੇ ਕਰੀਬ ਹੋਣ ਆ ਗਿਆ, ਤੁਸੀਂ ਵੇਖੋ, ਹਨਾ, ਸਾਲ ਤੋਂ ਉੱਤੇ ਹੋ ਗਿਆ ਜਦੋਂ ਕਿਸਾਨੀ ਸੰਘਰਸ਼ ਆਪਾਂ ਸ਼ੁਰੂ ਕੀਤਾ। ਇਹਨਾਂ ਨੇ ਕਿਸੇ ਤਰ੍ਹਾਂ ਕੋਈ ਇਨਸਾਨੀਅਤ ਵਾਲੀ ਗੱਲ ਕੀਤੀ ਆ? ਇੱਕ ਵੀ ਗੱਲ ਦੱਸ ਦਿਓ। ਜੋ ਕੱਲ ਹੋਈ ਦੇਖ ਕੇ ਕਿੰਨਾ ਦਿਲ ਦੁਖੇ ਆ, ਹਨਾ। ਉਹੀ ਗੱਲ ਆ, ਹਿਰਦੇ ਵਲੂੰਧਰੇ ਗਏ ਜਦੋਂ ਸਾਡੇ ਬਜ਼ੁਰਗ ਇਹ ਜਿਸ ਤਰ੍ਹਾਂ ਉਹਨਾਂ ਨੇ ਲਾਠੀ ਚਾਰਜ ਕੀਤਾ। ਮੈਂ ਇੱਕ ਵਾਰੀ ਬਜ਼ੁਰਗਾਂ ਨੂੰ ਇਹ ਗੱਲ ਕਹਿਣਾ, ਤੁਸੀਂ ਨੌਜਵਾਨਾਂ ਨੂੰ ਹੋਕਾ ਤਾਂ ਦਿਓ, ਤੁਹਾਨੂੰ ਫਿਰ ਦਿਖਾਈਏ ਅਸੀਂ ਪੈਂਤਰੇ, ਹਨਾ। ਗੱਲ ਇਹ ਆ ਵੀ ਤੁਸੀਂ ਬੜਾ ਇਹਨਾਂ ਦੇ ਸਾਹਮਣੇ ਹੱਥ ਜੋੜ ਜੋੜ ਕੇ ਸੰਘਰਸ਼ ਕਰ ਲਿਆ, ਇੱਕ ਵਾਰੀ ਨੌਜਵਾਨਾਂ ਨੂੰ ਹੋਕਾ ਤਾਂ ਦਿਓ, ਫਿਰ ਇਹਨਾਂ ਨੂੰ ਵਾਹਣੀ ਨਾ ਪਾਈਏ, ਫਿਰ ਵੇਖਦੇ ਆ ਕਿਵੇਂ ਇਹ ਲਾਠੀ ਚਾਰਜ ਕਰਦੇ ਆ, ਹੁੰਦਾ ਕੀ ਆ।
ਬੋਲੇ ਸੋ ਨਿਹਾਲ।
ਨਹੀਂ ਜੀ, ਦੇਖੋ, ਵਿਚਾਰਾਂ ਦੇ ਵਖਰੇਵੇਂ ਹੋ ਸਕਦੇ ਆ, ਜਿਹੜੇ ਕਿ ਹੈਗੇ ਵੀ ਆ, ਪਰ ਸੰਘਰਸ਼ ਤਾਂ ਸਾਂਝਾ ਨਾ, ਇਕੱਠੇ ਲੜ ਰਹੇ ਆ। ਇਸੇ ਕਰਕੇ ਸ਼ੰਭੂ ਤੇ ਚਾਹੇ ਅੱਡ ਬੈਠੇ ਰਹੇ, ਕਿਉਂਕਿ ਉਦੋਂ ਪੰਜਾਬ ਦੀ ਧਰਤੀ ਤੋਂ ਸੰਘਰਸ਼ ਲੜਿਆ ਜਾ ਰਿਹਾ ਸੀ ਤੇ ਉਦੋਂ ਵੱਖ-ਵੱਖ ਧਰਨੇ ਪੰਜਾਬ 'ਚ ਸਾਰੀਆਂ ਥਾਵਾਂ ਤੇ ਲੱਗੇ ਹੋਏ ਸੀ। ਉਸੇ ਤਰ੍ਹਾਂ ਇੱਕ Shambhu Morcha ਲੱਗਿਆ ਸੀ, ਪਰ ਜਿੱਦਾਂ ਦਿੱਲੀ ਗਏ ਆ ਕੋਈ ਵੱਖਰੀ ਸਟੇਜ ਨਹੀਂ ਲਾਈ, ਕਿਸੇ ਤਰ੍ਹਾਂ ਦਾ ਕੋਈ ਵਖਰੇਵਾਂ। ਜਦੋਂ ਮੈਨੂੰ ਉਹਨਾਂ ਨੇ, ਸਾਡੇ ਬਜ਼ੁਰਗਾਂ ਨੇ ਇਹ ਗੱਲ ਆਖੀ ਵੀ ਤੁਸੀਂ ਸਟੇਜ ਤੋਂ ਨਹੀਂ ਬੋਲਣਾ, ਮੈਂ ਕਿਹਾ ਸਿਰ ਮੱਥੇ, ਥੱਲੇ ਸੰਗਤ 'ਚ ਜਾ ਕੇ ਬੈਠੇ ਰਹੇ, ਹਨਾ। ਸੋ ਇਸ ਗੱਲ ਨੂੰ ਪ੍ਰਚਾਰਿਆ ਬਹੁਤ ਗਿਆ ਵੀ Deep Sidhu ਕੋਈ ਵੱਖ ਸੰਘਰਸ਼ ਲੜ ਰਿਹਾ। ਨਹੀਂ, ਸੰਘਰਸ਼ ਸਾਂਝਾ, ਵਿਚਾਰਾਂ ਦਾ ਵਖਰੇਵਾਂ ਹੋ ਸਕਦਾ, ਬਿਰਤਾਂਤ ਵੱਖਰਾ ਹੋ ਸਕਦਾ, ਉਹਦੇ ਨਾਲ ਸੰਘਰਸ਼ 'ਚ ਅਸੀਂ ਪਾਟੋ ਧਾੜ ਹੋਈਏ ਜਾਂ ਵੱਖਰਾ ਸੰਘਰਸ਼ ਹੋਵੇ, ਉਹਦਾ ਮਤਲਬ ਇਹ ਕਦੇ ਵੀ ਨਹੀਂ। ਇਹ ਦੇਖੋ ਤੁਸੀਂ, ਜਦੋਂ 26 ਜਨਵਰੀ ਨੂੰ ਖਾਲਸਾਈ ਨਿਸ਼ਾਨ ਸਾਹਿਬ ਤੇ ਕਿਸਾਨੀ ਝੰਡਾ ਇੱਕ ਖਾਲੀ ਪੋਲ ਤੇ ਲਾਇਆ ਗਿਆ, ਹਨਾ, ਉਦੋਂ ਬਾਅਦ ਕੋਈ ਜਥੇਬੰਦਕ ਢਾਂਚਾ, ਕੋਈ ਕਿਸਾਨੀ ਜਥੇਬੰਦੀ ਜਾਂ ਕੋਈ ਸ਼ਖਸੀਅਤ ਸਾਡੇ ਹੱਕ 'ਚ ਆ ਕੇ ਨਹੀਂ ਬੋਲਦੀ। ਉਸੇ ਦਿਨ ਮੈਂ ਸੁਖਦੇਵ ਦੇ ਢਾਬੇ ਤੇ ਜਦੋਂ ਮੋਰਚੇ 'ਚ ਵਾਪਸ ਆਇਆ, ਟਰੈਕਟਰ ਤੇ ਬਹਿ ਕੇ ਹਿੰਦੀ 'ਚ ਸੰਬੋਧਨ ਕੀਤਾ ਵੀ ਅਸੀਂ ਕੁਝ ਗਲਤ ਨਹੀਂ ਕੀਤਾ।
ਪੂਰੇ ਅਰਸੇ ਦੌਰਾਨ ਉਸ ਗੱਲ ਤੇ ਹੀ ਖੜੇ ਰਹੇ ਹਾਂ, ਇਸੇ ਗੱਲ ਤੇ ਪਹਿਰਾ ਦਿੰਦੇ ਰਹੇ ਹਾਂ ਵੀ ਅਸੀਂ ਕੁਝ ਗਲਤ ਨਹੀਂ ਕੀਤਾ। ਇਹਦਾ ਹੁਣ ਸੁਣੋ ਕਾਰਨ। ਜਦੋਂ ਕਿਸਾਨ ਆਪਦਾ ਹੱਕ ਲੈਣ ਜਾਂਦੇ ਆ ਤੇ ਉਸ ਰੋਸ ਦਾ ਪ੍ਰਗਟਾਵਾ ਕਰਦੇ ਆ, ਜਿਹੜੀਆਂ ਅਸੀਂ ਕਹੀਏ ਸਪਿਰਿਟ ਦੇ ਥੱਲੇ ਸਾਡਾ ਸੰਘਰਸ਼ ਲੜਿਆ ਜਾ ਰਿਹਾ ਸੀ, ਕਿਸਾਨੀ ਸੰਘਰਸ਼, ਉੱਥੇ ਨਿਸ਼ਾਨ ਸਾਹਿਬ, ਕਿਸਾਨੀ ਝੰਡਾ ਤੇ ਤਿਰੰਗਾ, ਤਿੰਨ ਸਪਿਰਿਟਾਂ ਦੇ ਥੱਲੇ ਸਾਡਾ ਸੰਘਰਸ਼ ਲੜਿਆ ਜਾ ਰਿਹਾ ਸੀ। ਉਸ ਤਿੰਨੇ ਸਪਿਰਿਟਾਂ ਦਾ ਉੱਥੋਂ ਪ੍ਰਗਟਾਵਾ ਹੋਇਆ। ਤਿਰੰਗਾ ਪਿੱਛੇ ਝੂਲਦਾ ਸੀ, ਕਿਸੇ ਨੇ ਹੱਥ ਨਹੀਂ ਲਾਇਆ। ਨਿਸ਼ਾਨ ਸਾਹਿਬ ਤੇ ਕਿਸਾਨੀ ਝੰਡਾ ਇੱਕ ਖਾਲੀ ਪੁਲ ਤੇ ਲਾਤੇ। ਸਰਕਾਰ ਨੇ ਬਦਨਾਮ ਕਰਨ ਵਾਸਤੇ ਇੱਕ ਬਿਰਤਾਂਤ ਰਚਤਾ, ਆਪਦੇ ਚੈਨਲਾਂ ਦੇ ਥਰੂ ਇਹ ਗੱਲ ਕਹਿਣੀ ਸ਼ੁਰੂ ਕਰਤੀ ਵੀ ਇਹ ਜਿਹੜਾ ਸਾਰਾ ਕੁਝ ਵਾਪਰਿਆ ਇੱਕ ਧਾਰਮਿਕ ਰੰਗਤ ਦੇਤੀ ਉਹਨੂੰ। ਸਾਡੇ ਬੰਦੇ ਉਨੀ ਗੱਲ ਤੋਂ ਘਬਰਾ ਕੇ ਸਾਥ ਨਹੀਂ ਦੇ ਸਕੇ। ਫਿਰ ਦੇਖੋ ਕਿਵੇਂ ਹੌਲੀ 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 ਸਾਥ ਦਿੰਦੇ ਆਏ ਆ, ਫਿਰ ਕਿਵੇਂ ਪੈਰਵਾਈ ਸਟਾਰਟ ਹੋਈ, ਫਿਰ ਕਿਵੇਂ ਸਾਨੂੰ ਯੋਧਿਆਂ ਦੇ ਦਰਜੇ ਦਿੱਤੇ ਗਏ, ਉਦਾਂ ਹੀ ਗਦਾਰਾਂ ਦੇ ਸਰਟੀਫਿਕੇਟ ਵੰਡੇ ਗਏ, ਉਦੋਂ ਇਹ ਵੀ ਕਿਹਾ ਗਿਆ ਵੀ ਇਹ ਸਾਡੇ ਬੰਦੇ ਹੀ ਨਹੀਂ ਆ। ਸੋ ਗੱਲ ਨੂੰ ਸਮਝ ਕੇ ਉਸੇ ਵੇਲੇ ਗੱਲ ਤੇ ਪਹਿਰਾ ਦੇਣਾ ਤੇ ਆਪਦੇ ਬੰਦਿਆਂ ਦੇ ਨਾਲ ਖੜਨਾ, ਜੁਗਤੀ ਜਿੱਤ ਦੀ ਇਹ ਆ। ਜੇ ਅਸੀਂ ਉਸ ਵੇਲੇ ਨਹੀਂ ਖੜੇ, ਅੱਜ ਹਜੇ ਤੱਕ ਅਸੀਂ ਸੜਕਾਂ ਤੇ ਬੈਠੇ ਆ। ਜੇ ਉਸ ਵੇਲੇ ਖੜ ਜਾਂਦੇ ਤਾਂ ਉਦਾਂ ਹੀ ਸਾਡੇ ਹੱਕ 'ਚ ਫੈਸਲੇ ਆ ਜਾਣੇ ਸੀ। ਬੜੀ ਕਿਰਪਾ ਵਰਤ ਗਈ ਸੀ ਮਹਾਰਾਜ ਦੀ, ਤੇ ਉਸ ਕਿਰਪਾ ਨੂੰ, ਉਸ ਹੁਕਮ ਨੂੰ ਜੇ ਪਛਾਣ ਜਾਂਦੇ ਤਾਂ ਗੱਲ ਕੁਝ ਹੋਰ ਸੀ। ਦੇਖੋ, ਗੱਲ ਇਹ ਆ ਨਾ, ਸਾਨੂੰ ਇਹ ਗੱਲ ਸਮਝਣੀ ਪਊਗੀ, ਇਹ ਮਸਲਾ ਹੀ ਪੋਲੀਟੀਕਲ ਆ। ਇਹ ਮਸਲਾ ਪੋਲੀਟੀਕਲ ਸਟਰਕਚਰਲ ਸ਼ਿਫਟ ਦਾ ਮਸਲਾ ਸਿਰਫ ਤਿੰਨ ਖੇਤੀ ਕਾਨੂੰਨਾਂ ਤੱਕ ਸੀਮਤ ਨਹੀਂ ਆ। ਜਦੋਂ ਤੱਕ ਅਸੀਂ ਉਹ ਸਟਰਕਚਰਲ ਸ਼ਿਫਟ ਨਹੀਂ ਲੈ ਕੇ ਆਵਾਂਗੇ, ਖੁਦ ਮੁਖਤਿਆਰ ਨਹੀਂ ਹੁੰਦੇ, ਵੱਧ ਅਧਿਕਾਰ ਨਹੀਂ ਮਿਲਦੇ ਸਾਨੂੰ, ਖੁਦ ਮੁਖਤਿਆਰੀ ਦੀ ਅਸੀਂ ਗੱਲ ਕਰ ਰਹੇ ਹਾਂ ਨਾ, ਉਦੋਂ ਤੱਕ ਇਹੋ ਜਿਹੇ ਕਾਨੂੰਨ ਬਣਦੇ ਰਹਿਣਗੇ ਤੇ ਅਸੀਂ ਧਰਨੇ ਲਾ ਲਾ ਹੱਲ ਲੱਭਦੇ ਰਹਾਂਗੇ। ਹੱਲ ਨਹੀਂ ਸਾਨੂੰ ਮਿਲਣਾ, ਸਾਨੂੰ ਲੜਨਾ ਪੋਲੀਟੀਕਲ ਸਟਰਕਚਰਲ ਸ਼ਿਫਟ ਲਈ ਪਊਗਾ, ਆਪਦੀ ਸਿਆਸਤ ਨਵੇਂ ਸਿਰਿਓਂ ਘੜਨੀ ਪਊਗੀ। ਨਹੀਂ ਜੀ, ਇਹ ਤਾਂ ਗੱਲ ਆਏ ਆ, ਇਹ ਤਾਂ ਸਾਡੇ ਕਿਸਾਨ ਜਿਹੜੇ ਆਗੂ ਆ ਜਾਂ ਹੋਰ ਜਿਹੜੇ ਸਾਡੇ ਸੂਝਵਾਨ, ਜਿਵੇਂ ਬਾਪੂ ਡਿਬਡਿਬਾ ਜੀ ਆ, ਹੋਰ ਬੜੇ ਸਾਡੇ ਸੂਝਵਾਨ ਬੰਦੇ ਆ ਸਾਰੇ, ਹਨਾ, ਉਹਨਾਂ ਨੇ ਫੈਸਲਾ ਕਰਨਾ। ਮੈਂ ਤਾਂ ਉਸ ਹਰ ਸ਼ਖਸ ਦੇ ਨਾਲ, ਹਰ ਜਥੇਬੰਦੀ ਦੇ ਨਾਲ ਆ, ਜਾਂ ਜਗਰਾਜ ਵੀ ਉਸ ਹਰ ਸ਼ਖਸ ਜਾਂ ਜਥੇਬੰਦੀ ਨਾਲ ਆ ਜਿਹੜੀ ਪੰਜਾਬ ਪ੍ਰਸਤ ਆ ਤੇ ਪੰਥ ਪ੍ਰਸਤ ਆ। ਠੀਕ ਹੈ ਜੀ, ਇਹਦਾ ਤੁਸੀਂ ਇਹਦਾ ਜਵਾਬ ਤਾਂ ਜਗਰਾਜ ਸਿੰਘ ਤੋਂ ਲਓ, ਸਾਡੇ ਸਿੰਘ ਸਾਹਿਬ ਤੋਂ ਲਓ ਜੀ ਇਹਦਾ ਜਵਾਬ।
ਵੇਖੋ ਜੀ, ਇਹਦੇ ਬਾਰੇ ਤਾਂ ਪਹਿਲਾਂ ਹੀ ਜਾਣਨਾ ਅਸੀਂ ਪਾ ਚੁੱਕੇ ਹਾਂ। ਜੇ ਜਿੱਤ ਪ੍ਰਾਪਤ ਕਰਨੀ ਹੁੰਦੀ ਤਾਂ ਉਦੋਂ ਸਾਡਾ ਸਟੈਂਡ ਲੈਂਦੇ, ਜੇ ਜਿੱਤ ਪ੍ਰਾਪਤ ਕਰਨੀ ਹੁੰਦੀ ਤਾਂ ਉਦੋਂ ਸਾਡਾ ਸਟੈਂਡ ਲੈਂਦੇ। ਹੁਣ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ, ਜਿਵੇਂ ਬਾਈ ਨੇ ਕਿਹਾ, ਗੁਰੂ ਦੇ ਅਧੀਨ ਚੱਲਾਂਗੇ, ਗੁਰੂ ਤੋਂ ਆਗਿਆ ਲੈ ਕੇ ਜਿੱਤ ਪ੍ਰਾਪਤ ਜ਼ਰੂਰ ਕਰਾਂਗੇ। ਇਹਨਾਂ ਕਾਮਰੇਟਾਂ ਤੋਂ ਜਿੱਤ ਤਾਂ ਨਹੀਂ ਹੋਣੀ, ਮੈਂ ਖੁਦ ਕਹਿੰਦਾ ਇਹਨਾਂ ਤੋਂ ਨਹੀਂ ਹੋਣੀ ਜਿੱਤ ਪ੍ਰਾਪਤ। ਇਹ ਤਾਂ ਖੁਦ ਆਪਣੀ ਇਲੈਕਸ਼ਨ ਬਾਈ ਇਲੈਕਸ਼ਨ ਨੂੰ ਉਡੀਕ ਰਹੇ ਆ। ਹਾਂਜੀ ਹਾਂਜੀ ਹਾਂਜੀ।
ਐਸਾ ਵੀ ਹੈ? ਕੀ ਤੁਹਾਡਾ ਪਲਾਨ ਕੀ ਹੈ?
ਬਿਲਕੁਲ ਜੀ, ਨੌਜਵਾਨ ਜਿਵੇਂ ਕਹਿਣਗੇ ਆਪਾਂ ਕੌਮ ਲਈ ਲੜਾਂਗੇ, ਸੰਘਰਸ਼ ਨੂੰ ਕਾਇਮ ਰੱਖਾਂਗੇ, ਜਿੱਤ ਪ੍ਰਾਪਤ ਜ਼ਰੂਰ ਕਰਾਂਗੇ। ਹਾਂਜੀ।
ਨਹੀਂ, ਉਹ ਦੇਖੋ, ਉਹ ਗੱਲਾਂ ਹੁਣ ਨਾ ਪਿੱਛੇ ਰਹਿ ਗਈਆਂ। ਅੱਜ ਫੇਰ ਅਸੀਂ ਉੱਥੇ ਖੜੇ ਆ ਜਿੱਥੇ ਅਸੀਂ ਜਿੱਤ ਕੇ ਆਉਣਾ। ਪਰ ਜਿਵੇਂ ਜੁਗਰਾਜ ਸਿੰਘ ਨੇ ਗੱਲ ਕਹੀ ਆ ਵੀ ਜਿੱਤ ਤਾਂ ਹੀ ਪ੍ਰਾਪਤ ਹੋਊ ਜੇ ਇਸ ਗੁਰੂ ਦੀ ਅਗਵਾਈ 'ਚ ਚੱਲੋਗੇ, ਜੇ ਗੁਰੂ ਮਹਾਰਾਜ ਨੂੰ ਅਰਦਾਸ ਕਰਕੇ ਤੁਰੋਗੇ ਤੇ ਉਸ ਹੁਕਮ ਨੂੰ ਪਛਾਣੋਗੇ, ਜਿੱਤ ਤਾਂ ਪ੍ਰਾਪਤ ਹੋਣੀ ਆ ਪੰਜਾਬ ਨੂੰ, ਇਸ ਧਰਤੀ ਨੂੰ। ਗੁਰੂ ਦੀ ਅਗਵਾਈ ਤੋਂ ਬਿਨਾਂ ਤੇ ਗੁਰੂ ਨੂੰ ਅਰਦਾਸ ਕਰੇ ਬਿਨਾਂ, ਉਹਦੇ ਤੋਂ ਭਰੋਸੇ ਤੋਂ ਬਿਨਾਂ ਜੇ ਅਸੀਂ ਕਹੀਏ ਅਸੀਂ ਜਿੱਤ ਜਾਂਗੇ, ਅਸੀਂ ਛਿੱਤਰ ਖਾਵਾਂਗੇ, ਅਸੀਂ ਜਿੱਤ ਨਹੀਂ। ਸਿੰਘ ਸਜਿਆ ਹਨਾ, ਤੇ 26 ਜਨਵਰੀ ਨੂੰ ਜੋ ਵਰਤਾਰਾ ਵਾਪਰਿਆ, ਸਾਡੀ ਕੌਮ ਇੱਕ ਹੋਂਦ ਦੀ ਲੜਾਈ ਲੜ ਰਹੀ ਆ, ਉਸ ਹੋਂਦ ਦਾ ਪ੍ਰਗਟਾਵਾ ਕਰਕੇ ਜੋ ਕੌਮ ਨੇ ਆਪਦਾ ਇੱਕ ਦਬਦਬਾ ਦਿਖਾਇਆ, ਸੋ ਉਸੇ ਲਈ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਪਾਠ ਆਰੰਭੇ ਗਏ ਸੀ ਤੇ ਅੱਜ ਅਰਦਾਸ ਹੋਈ ਆ, ਦੇਗ ਪਰਤੀ ਆ ਜੀ। ਉਸ ਤੋਂ ਬਾਅਦ ਤੇ ਅਸੀਂ ਗੁਰੂ ਸਾਹਿਬ ਨੂੰ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਆ ਤੇ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਸਾਡੀ ਕੌਮ ਰਹੇ, ਸਾਡੇ ਕਿਸਾਨੀ ਸੰਘਰਸ਼ ਅਸੀਂ ਜਿੱਤ ਕੇ ਆਈਏ ਤੇ ਸਾਡੇ ਜੁਗਰਾਜ ਵਰਗੇ ਯੋਧੇ ਇਹੀ ਚੜ੍ਹਦੀ ਕਲਾ ਦਾ ਪ੍ਰਤੀਕ ਸਾਨੂੰ ਹਮੇਸ਼ਾ ਦਿੰਦੇ ਰਹਿਣ ਤਾਂ ਕਿ ਆਉਣ ਵਾਲੀਆਂ ਨਸਲਾਂ ਵੀ ਇਹਨਾਂ ਗੱਲਾਂ ਤੋਂ ਪ੍ਰੇਰਿਤ ਹੋ ਸਕਣ। ਇਹੀ ਮਕਸਦ। ਦੇਖੋ, ਪਹਿਲੇ ਦਿਨ ਤੋਂ ਹੀ ਅਸੀਂ ਕਲੀਅਰ ਹਾਂ ਵੀ ਇਹ ਤਾਨਾਸ਼ਾਹੀ ਕੰਮ ਕਰ ਰਹੇ ਆ, ਹਨਾ। ਇੱਥੇ ਕੋਈ ਲੋਕਤੰਤਰ ਦਾ ਕੋਈ ਢਾਂਚਾ ਨਹੀਂ ਆ, ਇਹ ਤਾਨਾਸ਼ਾਹ ਬਣੇ ਹੋਏ ਆ। ਅੱਜ ਸਾਲ ਦੇ ਕਰੀਬ ਹੋਣ ਆ ਗਿਆ, ਤੁਸੀਂ ਵੇਖੋ ਹਨਾ, ਸਾਲ ਤੋਂ ਉੱਤੇ ਹੋ ਗਿਆ ਜਦੋਂ ਕਿਸਾਨੀ ਸੰਘਰਸ਼ ਆਪਾਂ ਸ਼ੁਰੂ ਕੀਤਾ। ਇਹਨਾਂ ਨੇ ਕਿਸੇ ਤਰ੍ਹਾਂ ਕੋਈ ਇਨਸਾਨੀਅਤ ਵਾਲੀ ਗੱਲ ਕੀਤੀ ਆ? ਇੱਕ ਵੀ ਗੱਲ ਦੱਸ ਦਿਓ। ਜੋ ਕੱਲ ਹੋਈ ਦੇਖ ਕੇ ਕਿੰਨਾ ਦਿਲ ਦੁਖੇ ਆ, ਹਨਾ। ਉਹੀ ਗੱਲ ਆ, ਹਿਰਦੇ ਵਲੂੰਧਰੇ ਗਏ ਜਦੋਂ ਸਾਡੇ ਬਜ਼ੁਰਗ ਇਹ ਜਿਸ ਤਰ੍ਹਾਂ ਉਹਨਾਂ ਨੇ ਲਾਠੀ ਚਾਰਜ ਕੀਤਾ। ਮੈਂ ਇੱਕ ਵਾਰੀ ਬਜ਼ੁਰਗਾਂ ਨੂੰ ਇਹ ਗੱਲ ਕਹਿਣਾ, ਤੁਸੀਂ ਨੌਜਵਾਨਾਂ ਨੂੰ ਹੋਕਾ ਤਾਂ ਦਿਓ, ਤੁਹਾਨੂੰ ਫਿਰ ਦਿਖਾਈਏ ਅਸੀਂ ਪੈਂਤਰੇ, ਹਨਾ। ਗੱਲ ਇਹ ਆ ਵੀ ਤੁਸੀਂ ਬੜਾ ਇਹਨਾਂ ਦੇ ਸਾਹਮਣੇ ਹੱਥ ਜੋੜ ਜੋੜ ਕੇ ਸੰਘਰਸ਼ ਕਰ ਲਿਆ, ਇੱਕ ਵਾਰੀ ਨੌਜਵਾਨਾਂ ਨੂੰ ਹੋਕਾ ਤਾਂ ਦਿਓ, ਫਿਰ ਇਹਨਾਂ ਨੂੰ ਵਾਹਣੀ ਨਾ ਪਾਈਏ, ਫਿਰ ਵੇਖਦੇ ਆ ਕਿਵੇਂ ਇਹ ਲਾਠੀ ਚਾਰਜ ਕਰਦੇ ਆ, ਹੁੰਦਾ ਕੀ ਆ।
ਬੋਲੇ ਸੋ ਨਿਹਾਲ।
ਨਹੀਂ ਜੀ, ਦੇਖੋ, ਵਿਚਾਰਾਂ ਦੇ ਵਖਰੇਵੇਂ ਹੋ ਸਕਦੇ ਆ, ਜਿਹੜੇ ਕਿ ਹੈਗੇ ਵੀ ਆ, ਪਰ ਸੰਘਰਸ਼ ਤਾਂ ਸਾਂਝਾ ਨਾ, ਇਕੱਠੇ ਲੜ ਰਹੇ ਆ। ਇਸੇ ਕਰਕੇ ਸ਼ੰਭੂ ਤੇ ਚਾਹੇ ਅੱਡ ਬੈਠੇ ਰਹੇ, ਕਿਉਂਕਿ ਉਦੋਂ ਪੰਜਾਬ ਦੀ ਧਰਤੀ ਤੋਂ ਸੰਘਰਸ਼ ਲੜਿਆ ਜਾ ਰਿਹਾ ਸੀ ਤੇ ਉਦੋਂ ਵੱਖ-ਵੱਖ ਧਰਨੇ ਪੰਜਾਬ 'ਚ ਸਾਰੀਆਂ ਥਾਵਾਂ ਤੇ ਲੱਗੇ ਹੋਏ ਸੀ। ਉਸੇ ਤਰ੍ਹਾਂ ਇੱਕ Shambhu Morcha ਲੱਗਿਆ ਸੀ, ਪਰ ਜਿੱਦਾਂ ਦਿੱਲੀ ਗਏ ਆ ਕੋਈ ਵੱਖਰੀ ਸਟੇਜ ਨਹੀਂ ਲਾਈ, ਕਿਸੇ ਤਰ੍ਹਾਂ ਦਾ ਕੋਈ ਵਖਰੇਵਾਂ। ਜਦੋਂ ਮੈਨੂੰ ਉਹਨਾਂ ਨੇ, ਸਾਡੇ ਬਜ਼ੁਰਗਾਂ ਨੇ ਇਹ ਗੱਲ ਆਖੀ ਵੀ ਤੁਸੀਂ ਸਟੇਜ ਤੋਂ ਨਹੀਂ ਬੋਲਣਾ, ਮੈਂ ਕਿਹਾ ਸਿਰ ਮੱਥੇ, ਥੱਲੇ ਸੰਗਤ 'ਚ ਜਾ ਕੇ ਬੈਠੇ ਰਹੇ, ਹਨਾ। ਸੋ ਇਸ ਗੱਲ ਨੂੰ ਪ੍ਰਚਾਰਿਆ ਬਹੁਤ ਗਿਆ ਵੀ Deep Sidhu ਕੋਈ ਵੱਖ ਸੰਘਰਸ਼ ਲੜ ਰਿਹਾ, ਨਹੀਂ, ਸੰਘਰਸ਼ ਸਾਂਝਾ।
ਵਿਚਾਰਾਂ ਦਾ ਵਖਰੇਵਾਂ ਹੋ ਸਕਦਾ, ਬਿਰਤਾਂਤ ਵੱਖਰਾ ਹੋ ਸਕਦਾ।